ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਖੜੇ ਹਾਂ ਦੁਸਾਂਝ ਕਲਾਂ ਦੇ ਵਿੱਚ, ਸੁਪਰਸਟਾਰ ਦਿਲਜੀਤ ਦੋਸਾਂਝ ਦੇ ਪਿੰਡ। ਇੱਕ ਸੁਪਰਸਟਾਰ ਹੋਇਆ ਦਿਲਜੀਤ ਦੋਸਾਂਝ ਤੇ ਇੱਕ ਸੁਪਰਸਟਾਰ ਆ ਸੁਨੀਲ ਦੋਸਾਂਝ। ਅੱਜ ਕੱਲ ਕਬੱਡੀ ਦੇ ਵਿੱਚ ਸਟਾਰਾਂ ਦੇ ਵਿੱਚ ਨਾਮ ਆਉਂਦਾ ਆ ਤੇ ਪਿੰਡ ਪਿਛੋਕੜ ਦੁਸਾਂਝ ਕਲਾਂ ਦਾ, ਜਿੱਥੇ ਦਾ ਦਲਦੀ- ਦਿਲਜੀਤ ਦੋਸਾਂਝ ਆ। ਸਾਡੇ ਨਾਲ ਬਾਈ ਜੀ ਹੁਣੀ ਆ ਸੁਨੀਲ ਦੋਸਾਂਝ। ਵੀਰ ਜੀ, ਸਭ ਤੋਂ ਪਹਿਲਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you Bhai, thank you.
Sir, ਹੋਰ ਕਿਵੇਂ ਚੱਲ ਰਹੀ ਹੈ ਲਾਈਫ?
ਭਾਈ ਬਹੁਤ
ਕਹਿੰਦੇ ਇੱਕ ਤਾਂ ਦੁਸਾਂਝਾਂ ਵਾਲੇ ਨੇ ਪੂਰਾ ਵਰਲਡ ਹਿਲਾਤਾ, ਹੁਣ ਕਬੱਡੀ ਦੇ ਵਿੱਚ ਤੁਸੀਂ ਹੋ ਦੁਸਾਂਝ ਕਲਾਂ ਤੋਂ।
ਹਾਂਜੀ ਭਾਈ। ਹਾਂਜੀ ਹਾਂਜੀ।
ਕਿਹੋ ਜਿਹਾ ਪ੍ਰਾਊਡ ਫੀਲ ਹੁੰਦਾ ਆ ਕਿ ਇੱਕ ਗਾਇਕ ਤੇ ਇੱਕ ਕਬੱਡੀ ਪਲੇਅਰ, ਦੋ ਹੀ ਮੇਨ ਆ ਪੰਜਾਬ ਦੀ, ਇੱਕ ਕਲਾਕਾਰੀ ਤੇ ਇੱਕ ਕਬੱਡੀ?
ਹਾਂਜੀ ਹਾਂਜੀ ਭਾਈ।
ਤੇ ਕਿਹੋ ਜਿਹਾ ਮਹਿਸੂਸ ਹੁੰਦਾ ਆ?
ਭਾਈ ਬਹੁਤ ਮਤਲਬ ਦਿਲ ਨੂੰ ਸਕੂਨ ਜਿਹਾ ਮਿਲਦਾ ਮੈਨੂੰ, ਮਾਂ ਖੇਡ ਕਬੱਡੀ ਵਰਗਾ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ।
ਜੀ।
ਹਾਂਜੀ ਹਾਂਜੀ।
ਵੀਰੇ, ਸ਼ੁਰੂਆਤ ਕਿੱਥੋਂ ਹੋਈ ਸੀ? ਕਹਿੰਦੇ ਰੈਸਟੋਰੈਂਟ ਦਾ ਭਾਂਡੇ ਵੀ ਚੱਕੇ, ਸਫਾਈਆਂ ਵੀ ਕੀਤੀਆਂ।
ਸਭ ਕੁਝ ਕੀਤਾ। ਹਾਂਜੀ, ਹਾਂਜੀ।
ਤੇ ਅੱਜ ਕਬੱਡੀ ਦਾ ਪਲੇਅਰ, ਉਸ ਪਲੇਅਰ ਦੇ ਕੋਲ ਖੜੇ ਆ ਜਿਹਦੇ ਉੱਪਰ ਅੱਜ ਪੈਸੇ ਲੱਗਦੇ ਆ।
ਹਾਂਜੀ, ਹਾਂਜੀ।
ਸਟਾਰਟਿੰਗ ਕਿੱਥੋਂ ਹੋਈ ਸੀ ਇਹ?
ਸਟਾਰਟਿੰਗ ਮੇਰੀ ਆਹੀ ਜਿੱਥੇ ਆਪਾਂ ਵੀ ਖੜੇ ਆ, ਤੋਂ ਸਟਾਰਟਿੰਗ ਹੋਈ ਉਹ ਆ।
Ground ਚੋਂ।
ਇੱਥੇ ਨੈਸ਼ਨਲ ਸਟਾਈਲ ਖੇਡਦੇ ਖੇਡਦੇ ਪੰਜਾਬ ਸਟਾਈਲ ਆ ਗਏ।
ਹਾਂ।
ਪੰਜਾਬ ਸਟਾਈਲ ਤੋਂ ਫਿਰ ਆਪਣਾ ਵਧੀਆ ਖੇਡਣ ਲੱਗ ਪਏ, ਨੈਸ਼ਨਲ ਸਟਾਈਲ, ਉਹ ਪੰਜਾਬ ਸਟਾਈਲ ਤੱਕ ਚੱਲ ਗਏ। ਉਹ ਸਕੂਲ ਦੇ ਮੈਚ ਹੁੰਦੇ ਭਾਈ, ਜ਼ਿਲ੍ਹੇ ਹੋ ਗਏ, ਸਟੇਟਾਂ ਹੋ ਗਈਆਂ, ਉਹ ਖੇਡਦੇ ਖੇਡਦੇ ਬਹਾਦਰ ਸਰ ਸਾਡੇ ਕਰਾਉਂਦੇ ਹੁੰਦੇ ਇੱਥੇ।
ਬਿਲਕੁਲ। ਹਾਂ, ਠੀਕ ਆ। ਤੇ ਹੁਣ ਵੀਰੇ ਕਿਹੜੀ ਇਹ ਕਿਹੜੀ ਕਿਹੜੀਆਂ ਟੀਮਾਂ 'ਚ ਹੁਣ ਖੇਡ ਰਹੇ ਹੋ?
ਮੈਂ ਭਾਈ ਚੱਕ ਦੇ ਸਟਾਰ 'ਚ, ਮੈਂ ਰਾਇਲ ਕਿੰਗ ਯੂ ਐਸ 'ਚ ਵੀ ਖੇਡਿਆ ਤੇ ਗੱਗੀ ਭਾਜੀ ਖੀਰਾ ਵਾਲੇ 'ਚ ਵੀ ਹੁਣ ਮੈਂ ਖੇਡਦਾ ਵਾਂ।
ਹਾਂ। ਜੀ। ਠੀਕ ਆ। ਕਿੰਨੇ ਸਾਲ ਹੋ ਗਏ ਹੁਣ ਕਬੱਡੀ ਖੇਡਦਿਆਂ ਨੂੰ?
ਭਾਈ ਇਸ ਟਾਈਮ ਮਤਲਬ ਹੁਣ ਮੈਂ ਜਦੋਂ ਵਧੀਆ ਖੇਡਣ ਲੱਗਾ ਭਾਈ, ਮੈਨੂੰ ਦੋ ਸਾਲ ਹੋਏ ਭਾਈ।
ਸਟਾਰਟਿੰਗ ਦੱਸੋ, ਜਦੋਂ ਰੈਸਟੋਰੈਂਟ ਜਦੋਂ ਅ, ਕੰਮ ਸ਼ੁਰੂ ਕੀਤਾ ਸੀ, ਉਹ ਤੋਂ ਬਚਪਨ ਤੋਂ ਵੀ ਕਬੱਡੀ ਖੇਡਦੇ ਰਹੇ ਆ?
ਨਹੀਂ, ਮੈਂ ਭਾਈ ਲਾਪਾਂ ਹੀ ਇੱਥੇ ਛੇਵੀਂ ਚ ਜਦੋਂ ਇੱਥੇ ਐਂਟਰ ਹੋਇਆ ਭਾਈ, ਸਕੂਲ ਪੜ੍ਹਨਾ ਸ਼ੁਰੂ ਕੀਤਾ ਭਾਈ, ਉਦੋਂ ਮੈਂ ਖੇਡਣ ਲੱਗ ਪਿਆ ਭਾਈ।
ਜਦੋਂ ਸਕੂਲ ਪੜ੍ਹਨਾ ਸ਼ੁਰੂ ਕੀਤਾ। ਅੱਛਾ।
ਹਾਂਜੀ ਭਾਈ।
ਉਸ ਤੋਂ ਬਾਅਦ ਫਿਰ ਘਰ ਦੇ ਹਾਲਾਤਾਂ ਨੇ ਰੈਸਟੋਰੈਂਟ ਤੇ ਲਾਤਾ ਜਾਂ ਕੋਈ problem?
ਭਾਈ ਛੇਵੀਂ ਛੇਵੀਂ ਬਾਰ੍ਹਵੀਂ ਤੱਕ ਤਾਂ ਕੁਝ ਪਤਾ ਨਹੀਂ ਹੁੰਦਾ ਸੀ ਭਾਈ, ਠੀਕ ਨਹੀਂ?
ਹਾਂ।
ਚੱਲੀ ਗਿਆ, ਨਿਆਣੀ ਉਮਰ ਹੁੰਦੀ ਸੀ, ਖੇਡੀ ਗਏ।
ਹੂੰ।
ਜਦੋਂ ਭਾਈ ਬੰਦਾ ਕਹਿੰਦਾ ਸਕੂਲ ਤੋਂ ਜਾਂਦਾ, ਪਤਾ ਤਾਂ ਉਦੋਂ ਹੀ ਲੱਗਦਾ ਵੀ ਕੀ ਕਰਨਾ ਹੈ।
ਬਿਲਕੁਲ। ਹੂੰ।
ਆਪਾਂ ਪਹਿਲਾਂ ਕਹਿੰਦੇ ਸਕੂਲ ਆ, ਛੇਤੀ ਸਕੂਲ ਤੋਂ ਬਾਹਰ ਜਾਈਏ।
ਹੂੰ।
ਸਕੂਲ ਤੋਂ ਬੰਦਾ ਜਦੋਂ ਬਾਹਰ ਜਾਂਦਾ, ਪਤਾ ਉਦੋਂ ਲੱਗਦਾ ਨਾ ਭਾਈ ਜ਼ਿੰਦਗੀ ਦਾ ਕੀ ਹੈ। ਫਿਰ ਮੈਨੂੰ ਪਤਾ ਲੱਗਾ ਵੀ ਘਰ ਦੀ ਸਿਚੁਏਸ਼ਨ ਉਦਾਂ ਦੀਆਂ ਹੋ ਗਈਆਂ ਨਾ ਭਾਈ, ਫਿਰ ਸਭ ਕੁਝ ਛੱਡ ਕੇ ਜਾਣਾ ਪਿਆ ਮੈਨੂੰ।
ਅੱਛਾ, ਫਿਰ ਇਹ ਕਿੰਨੀ ਸਟੱਡੀ ਕਿੰਨੀ ਕੀਤੀ ਸੀ ਆਪਾਂ?
ਸਟੱਡੀ ਮੇਰੀ ਪਲੱਸ ਟੂ ਇੱਥੇ ਹੋਈ ਹੈ ਭਾਈ ਕੰਪਲੀਟ।
ਅੱਛਾ ਜੀ।
ਹਾਂਜੀ ਹਾਂਜੀ ਭਾਈ।
ਪਿਛੋਕੜ ਕਹਿੰਦੇ ਨੇਪਾਲ ਤੋਂ ਆ।
ਹਾਂਜੀ ਹਾਂਜੀ ਭਾਈ।
ਮੁੰਡਾ ਜੱਟਾਂ ਦਾ ਆ।
ਹਾਂਜੀ ਹਾਂਜੀ।
ਦੱਸ ਦਈਏ, ਕਲੀਅਰ ਕਰ ਦਈਏ, ਇਹਨਾਂ ਦੇ ਮਾਤਾ ਜੀ ਨੇਪਾਲ ਤੋਂ ਨੇ, ਫਾਦਰ ਸਾਹਿਬ ਇਸ ਪਿੰਡ ਦੇ ਨੇ। ਵਿਆਹ ਹੋਇਆ, ਪਰ ਬਹੁਤ ਲੋਕਾਂ ਦੇ ਵਿੱਚ ਇਹ ਆ ਕਿ ਇਹ ਨੇਪਾਲ ਤੋਂ, ਜੀ ਹਾਂ, ਨੇਪਾਲ ਤੋਂ ਬਿਲੋਂਗ ਜ਼ਰੂਰ ਕਰਦੇ ਨੇ, ਪਰ ਹੈ ਇਹ ਜੱਟਾਂ ਦਾ ਪੁੱਤ ਵਾ। ਕਿਉਂਕਿ ਕਲੀਅਰ ਕਰਨਾ ਜ਼ਰੂਰੀ ਤਾਂ ਸੀਗਾ, ਬਹੁਤ ਕਮੈਂਟ ਦੇਖੇ ਕਿ ਨੇਪਾਲ ਤੋਂ ਨੇਪਾਲੀ, ਪਰ ਨਹੀਂ, ਜੱਟਾਂ ਦਾ ਪੁੱਤ ਕਬੱਡੀ ਖੇਡਦਾ, ਦੁਸਾਂਝ ਕਲਾਂ ਨੂੰ ਇੱਕ ਚਮਕਾਉਣ ਵਾਲਾ ਦਿਲਜੀਤ ਦੋਸਾਂਝ ਆ, ਦੂਜਾ ਇਹ ਪਲੇਅਰ ਆ। ਬਾਈ ਜੀ, ਹੁਣ ਆਫਰਾਂ ਆ ਰਹੀਆਂ ਨੇ?
ਆਫਰਾਂ ਭਾਈ ਕਿਰਪਾ ਬਾਬੇ ਦੀ, ਜਿੰਨੇ ਜੋਗੇ ਹੈਗੇ ਭਾਈ, ਜਿੰਨੇ ਮਤਲਬ ਸੀਜ਼ਨ ਜਦੋਂ ਚੱਲਦਾ ਬਹੁਤ ਆਫਰਾਂ ਆਉਂਦੀਆਂ ਭਾਜੀ।
ਹਾਂ ਜੀ।
ਹਾਂਜੀ, ਜੋ ਖੇਡੀ ਦਾ ਆਪਾਂ ਕੋਈ ਸੱਦਦਾ ਆਪਾਂ ਜਾਈਦਾ ਬੈਸਟ
ਕਬੱਡੀ ਖੇਲਣੀ ਸੌਖੀ ਆ ਕਿ ਔਖੀ ਆ? ਬਹੁਤ ਲੋਕਾਂ ਦੇ ਸਵਾਲ ਆ, ਲੋਕੀ ਕਮੈਂਟ ਜ਼ਰੂਰ ਕਰ ਦਿੰਦੇ ਆ ਨਾ ਕਿ ਇਹਨਾਂ ਨੂੰ ਪੈਸਾ ਬਹੁਤ ਮਿਲਦਾ ਜੀ, ਇਹ ਕਮਾਉਂਦੇ ਬਹੁਤ ਆ।
ਹਾਂਜੀ ਭਾਈ।
ਅਸਲ ਸੱਚਾਈ ਕੀ ਆ? ਕਿਉਂਕਿ ਤੁਸੀਂ ਉਸ ਫੈਮਿਲੀ 'ਚ ਉੱਠੇ ਆ ਜਿੱਥੇ ਕਹਿੰਦੇ ਰੋਟੀ ਵੀ ਨਸੀਬ ਬਹੁਤ ਘੱਟ ਹੁੰਦੀ ਸੀ।
ਹਾਂਜੀ ਹਾਂਜੀ ਭਾਜੀ।
ਕਿਹੋ ਜਿਹਾ ਲੱਗਦਾ ਹੁਣ, ਕਿਹੋ ਜਿਹੇ ਹਾਲਾਤ ਨੇ, ਪਹਿਲਾਂ ਕਿਹੋ ਜਿਹੇ ਹਾਲਾਤ ਸੀਗੇ?
ਨਹੀਂ, ਹਾਲਾਤ ਭਾਈ ਬਾਬੇ ਸੁੱਖ ਨਾਲ ਕਹਿੰਦੇ ਨਾ ਆਈ ਚਲਾਈ ਬੈਸਟ ਚੱਲਦੀ ਪਈ ਹੈ।
ਹੂੰ ਠੀਕ ਆ।
ਰੱਬ ਇੱਦਾਂ ਹੀ ਰੱਖੇ, ਬਹੁਤਾ ਇੰਨੀ ਲੋੜ ਨਹੀਂ ਭਾਜੀ, ਠੀਕ ਨਹੀਂ। ਜਦੋਂ ਰੱਬ ਨੇ ਬਹੁਤ ਦੇਣਾ ਠੀਕ ਆ। ਜਦੋਂ ਮੈਂ ਕਹਿੰਦਾ ਆਹ ਚੀਜ਼ ਤੇ ਰੱਖੇ ਵੀ ਚਲੋ ਕੋਈ ਘਰ ਚੋਂ ਬਿਮਾਰ ਨਾ ਹੋਵੇ, ਬੈਸਟ ਹੈ ਸਭ ਨੂੰ, ਠੀਕ ਨਹੀਂ।
ਹੂੰ ਹੂੰ
ਵੀ ਆਈ ਚਲਾਈ ਬੈਸਟ ਹੋ ਜਾਵੇ, ਰੋਟੀ ਦੋ ਟਾਈਮ ਦੀ ਮਿਲੀ ਜਾਵੇ, ਘਰ ਦਾ ਖਰਚ ਚਲੀ ਜਾਵੇ, ਮੈਨੂੰ ਤਾਂ ਉਹੀ, ਉਹ ਤੋਂ ਇਲਾਵਾ ਕੁਛ ਨਹੀਂ ਚਾਹੀਦਾ ਭਾਜੀ।
ਹੂੰ ਤੇ ਕਦੀ ਫਿਰ ਪਾਲੇ ਹੁਣਾਂ ਨੂੰ ਕਹਿੰਦੇ ਪਾਲੇ ਨੇ ਇੱਕ ਟੱਚ ਲਾਇਆ ਸੀ ਤੁਸੀਂ ਪਾਲੇ ਨੂੰ, ਉਹ ਤੋਂ ਹੀ ਸੁਨੀਲ ਦੋਸਾਂਝ ਬਣ ਗਿਆ।
ਹਾਂਜੀ ਭਾਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਭਾਈ, ਉਹ ਪਰ ਚਲੋ ਇੱਕ ਹੁੰਦਾ ਨੀ, ਇੱਕ ਯਾਰ ਚੰਗੀ ਇਹ ਫਗਵਾੜੇ ਭਾਈ, ਹਾਂ ਕਿਹੜਾ ਪਿੰਡ ਆ, ਹੁਣ ਨਾਂ ਨਹੀਂ ਚੇਤੇ ਆ ਰਿਹਾ।
ਕਿੱਥੇ ਦੀ ਗੱਲ ਹੈ, ਗੱਲ ਸੁਣਾਓ ਸਾਡੇ ਦਰਸ਼ਕਾਂ ਨੂੰ। ਅੱਛਾ ਜੀ।
ਕਾਕਾ ਛੇਕ ਦਸ ਵਾਲਾ ਉੱਥੇ ਮਿਹਨਤ ਕਰਾਉਂਦੇ ਆ, ਘੁੰਮਣਾ ਮਾਨਕਾ, ਫਗਵਾੜਾ ਘੁੰਮਣਾ ਮਾਨਕਾ, ਉੱਥੇ ਭਾਈ ਮੈਚ ਸੀ ਤੇ ਉੱਥੇ ਮੇਰਾ ਪਾਲੇ ਭਾਈ ਉਹਨਾਂ ਦਾ ਮੈਚ ਲੱਗਾ ਸੀ।
ਜੀ। ਅੱਛਾ ਜੀ। ਹਾਂ ਹਾਂ। ਹੂੰ
ਤਿੰਨ ਟੱਚ ਮੇਰੇ ਵੱਜੇ ਭਾਈ। ਤੇ
ਨਹੀਂ, ਖੇਲਣ ਤੁਸੀਂ ਓਪਨ ਗਏ ਸੀ ਉੱਥੇ?
ਓਪਨ ਮੈਂ ਗਿਆ ਸੀ ਭਾਈ ਛੋਟੀਆਂ 'ਚ, ਚਾਰ ਕਲੱਬਾਂ 'ਚ, ਜਿਹਨੇ ਪਹਿਲੇ ਮੈਚ ਨਹੀਂ ਗਿਆ ਚਾਰ ਕਲੱਬ, ਉਹ 'ਚ ਓਪਨ ਗਿਆ ਸੀ ਭਾਈ ਖੇਡਣ।
ਅੱਛਾ। ਹਾਂ
ਉਹਨਾਂ ਨੇ ਮੈਨੂੰ ਕਿਹਾ ਵੀ, ਮੈਂ ਕਿਹਾ ਯਾਰ ਹੁਣ ਚਲੋ ਵਧੀਆ ਕਿਸਮਤ ਆ ਵੀ ਹੁਣ ਬੜੇ ਪਲੇਅਰਾਂ ਦਾ ਕਬੱਡੀ ਪਾਉਣ ਭਾਈ ਬੰਦੇ ਖੁਸ਼ੀ ਹੋ ਜਾਂਦੀ ਆ ਵੀ ਚਲੋ ਕਿਸੇ ਨੇ ਕਿਹਾ ਮੈਨੂੰ।
ਹਾਂ।
ਮੈਨੂੰ ਤਾਂ ਇਹੀ ਸੀ ਵੀ ਹੁਣ ਕੋਈ ਹੋਰ ਨਾ ਸੱਦ ਲੈਣ, ਇਹ ਮੈਨੂੰ ਬਾਹਰ ਨਾ ਕੱਪੜੇ ਪਾ ਕੇ ਖੜਾ ਕਰ ਦੇਣ।
ਅੱਛਾ।
ਹੁੰਦੀ ਇੱਦਾਂ ਭਾਈ ਨਾ ਕਿ ਟਾਈਮ ਤੇ ਟਾਈਮ ਸਾਰ ਦੋ, ਉਦੋਂ ਬਾਅਦ ਕੋਈ ਹੋਰੇ ਸੱਦ ਲਓ, ਇਹ
ਹੁੰਦਾ ਹੁੰਦਾ ਬਿਲਕੁਲ ਹੁੰਦਾ ਜੀ। ਬੰਦਾ ਉਹਦੇ ਰੱਬ ਨੂੰ ਵੀ ਕਹਿੰਦਾ ਰੱਬਾ ਮੇਰਾ ਨੰਬਰ ਲੱਗ ਜਾਵੇ।
ਉਹੀ ਇਹੀ ਹੁੰਦਾ ਨਾ ਭਾਈ ਕਿਸਮਤ। ਮੈਂ ਕਿਹਾ ਇਹੀ ਸੀ, ਚਲੋ ਬਾਬੇ ਨੇ ਸੁਣੀ, ਉੱਥੇ ਆਪਾਂ ਖੁੱਲ੍ਹ ਕੇ ਕਬੱਡੀਆਂ ਪਾਈਆਂ ਭਾਈ।
ਅੱਛਾ ਜੀ, ਫਿਰ ਕਿੰਨੇ ਟੱਚ ਲੱਗੇ ਸੀਗੇ?
ਟੱਚ ਮੇਰੇ ਤਿੰਨ ਭਾਈ, ਮੈਂ ਤਿੰਨੇ ਭਾਈ ਨੂੰ ਮਾਰੇ, ਦੋ ਟੱਚ ਮੇਰੇ, ਮਤਲਬ ਪੰਜ ਛੇ ਕਬੱਡੀਆਂ ਪਾਈਆਂ ਭਾਈ ਮੈਂ, ਤਿੰਨ ਟੱਚ ਭਾਈ ਨੂੰ ਸੀ ਮੇਰੇ ਭਾਈ। ਇੱਕ
ਪਾਲੇ ਦੇ ਟੱਚ ਨੇ ਕਹਿੰਦੇ ਮਸ਼ਹੂਰ ਕਰਤਾ ਮੁੰਡਾ।
ਨਹੀਂ ਸੱਚੀ ਗੱਲ ਭਾਈ, ਜੱਫਾ ਬੇਸ਼ੱਕ ਲੱਗਾ ਪਰ ਮਸ਼ਹੂਰ ਬੰਦਾ ਹੋ ਜਾਂਦਾ ਨਾ ਜੋ ਬ੍ਰਾਂਡ ਤੇ ਕਬੱਡੀ ਪਾਉਣੀ, ਇਹ ਕਬੱਡੀ ਦਾ ਬ੍ਰਾਂਡ ਆ ਭਾਜੀ।
ਅੱਛਾ। ਹਾਂ।
ਕਿਹਾ ਵੀ ਸਾਰੇ ਲੋਕੀ ਕਹਿੰਦੇ ਵੀ ਬ੍ਰਾਂਡ ਆ।
ਹੂੰ
ਮੈਨੂੰ ਤਾਂ ਇਹੀ ਮਤਲਬ ਮੈਨੂੰ ਕਿਸੇ ਨੇ ਸਮਝਾਇਆ ਸੀ ਵੀ ਸੁਨੀਲ ਸਿੰਘ ਹੁਣ ਮੌਕਾ ਆ, ਵੀ ਮੌਕਾ ਹੁਣ ਗੁੰਝੇ ਨਾ, ਵੀ ਜੋ ਜਿੰਨੇ ਟੱਚ ਮਾਰਨੇ।
ਹੂੰ
ਮੇਰਾ ਫਰੈਂਡ ਹੈ ਉਹ ਵੀ ਕਬੱਡੀ ਖੇਡਦਾ, ਨਿਊਜ਼ੀਲੈਂਡ ਗਿਆ ਯੂਰਪ ਖੇਡਣ ਹੁਣ, ਤੇ ਕਹਿੰਦਾ ਹੁਣ ਤੂੰ ਮੌਕਾ ਆ ਵੀ ਜਿੰਨੇ ਟੱਚ ਮਾਰਨੇ ਤੂੰ ਭਾਵੇਂ ਫੜ ਹੋ ਜਾ, ਪਰ ਮਾਰਨੇ ਪਾਲੇ ਉਸਤਾਦ ਤੇ ਹੀ ਆ, ਵੀ ਨਾ ਹੋ ਜੂ।
ਹਾਂ। ਹੂੰ ਹੂੰ ਮਿਲੇ ਸੀ ਪਾਲੇ ਉਸਤਾਦ ਨੂੰ ਫਿਰ?
ਮੈਂ ਕਿਹਾ ਠੀਕ। ਪਹਿਲਾਂ ਮਿਲੇ ਸੀ, ਵੀਡੀਓ ਵੀਡੀਓ ਬਣਾਈ ਅਸੀਂ, ਚਾਅ ਆਉਂਦਾ ਠੀਕ ਨਹੀਂ, ਵੀਡੀਓ ਮੈਂ ਪਾਈਆਂ ਇੰਸਟਾ ਤੇ ਹੀ ਪਾਈ ਆ, ਤੇ ਪਹਿਲਾਂ ਮਿਲੇ, ਉਦੋਂ ਬਾਅਦ ਸਾਡਾ ਮੈਚ ਪੈ ਗਿਆ ਭਾਈ ਉਹਨਾਂ ਦਾ।
ਹਾਂ ਹਾਂ ਹਾਂ। ਅੱਛਾ, ਉਸ ਤੋਂ ਬਾਅਦ ਹੁਣ ਹੋਰ ਖੁਸ਼ੀ ਭਾਜੀ ਹੋ ਗਏ, ਉਹਨੂੰ ਮਿਲੇ ਆ ਕਿ ਨਹੀਂ ਮਿਲੇ ਅਜੇ ਤੱਕ?
ਹਾਂਜੀ। ਨਹੀਂ ਭਾਈ, ਮੈਂ ਦੇਖਿਆ ਸੀ ਉਹ ਖਜੂਰਲੇ ਦੇਖਿਆ ਸੀ ਭਾਜੀ, ਉਦੋਂ ਬਾਬਾ ਹੀ ਛੋਟਾ, ਸੱਤਰ ਪਝੱਤਰ ਚ ਖੇਡਦੇ ਹੁੰਦੇ ਵੇਟ ਭਾਜੀ, ਉਦੋਂ ਉਦੋਂ ਤੁਰੇ ਜਾਂਦੇ ਪਿੱਛੇ, ਜਿੱਦਾਂ ਹੁਣ ਇੱਕ ਹੁੰਦਾ ਨਾ ਭਾਈ ਡ੍ਰੀਮ ਜਾਂ ਮੇਰੇ ਨਾਲ ਵੀ ਪਿੱਛੇ ਬੰਦੇ ਤੁਰਨ, ਮੇਰੇ ਨਾਲ ਵੀ ਫੋਟੋਆਂ ਕਰਾਉਣ।
ਅੱਛਾ। ਹਾਂ। ਹੂੰ
ਹੁਣ ਚਲੋ ਬਾਬੇ ਨੇ ਸੁਣੀ ਇੰਨੀ ਤਾਂ ਚਲੋ ਵੀ ਲੋਕੀ ਬਹੁਤ ਪਿਆਰ ਕਰਦੇ ਆ। ਇੱਦਾਂ ਮੈਂ ਖੁਸ਼ੀ ਉਸਤਾਦ ਨੂੰ ਦੇਖਿਆ ਜੀ ਭਾਈ, ਪਿੱਛੇ ਇੱਦਾਂ ਲਾਈਨੋਂ ਲਾਈਨ ਤੁਰੀ ਜਾਵੇ, ਇਹ ਨਾ ਚਾਅ ਆਉਂਦਾ, ਉੱਥੇ ਦੇਖਿਆ ਜੀ ਪਹਿਲੀ ਵਾਰ ਭਾਈ ਮੈਂ।
ਅੱਛਾ। ਅੱਛਾ ਜੀ, ਮਿਹਨਤ ਕਿੰਨੀ ਆ?
ਮੈਂ ਤੁਹਾਡੇ ਸਾਹਮਣੇ ਹੀ ਆ ਭਾਈ, ਮੈਂ ਸਵੇਰ ਦਾ ਆਇਆ, ਨਿਆਣਿਆਂ ਨਾਲ ਵੀ ਕਰ ਲਈ ਆ, ਮੈਂ ਆਪ ਵੀ ਕਰ ਲਈ, ਰਨਿੰਗ ਵੀ ਪਾ ਲਈ।
ਹਾਂ, ਅੱਛਾ
ਹੁਣ ਚਲੋ ਤੁਸੀਂ ਆ ਗਏ, ਹੁਣ ਮੈਂ ਥੋੜ੍ਹਾ ਜਿਮ 'ਚ ਵੀ ਜਾਣਾ ਭਾਈ।
ਅੱਛਾ।
ਜਿਮ 'ਚ ਮਤਲਬ ਥੋੜ੍ਹਾ ਉਹ ਵੇਟ ਟ੍ਰੇਨਿੰਗ ਕਰਦਾ ਹੁੰਦਾ ਭਾਈ ਮੈਂ।
ਇਹ ਸ਼ਡਿਊਲ ਹੁਣ ਡੇਲੀ ਦਾ ਫਿਰ ਬਿਜ਼ੀ ਹੁੰਦਾ, ਕਬੱਡੀ ਮੈਚ ਚੱਲਦੇ ਅੱਜ ਕੱਲ ਕੀ?
ਹੁਣ ਭਾਈ ਮਾਝਾ, ਚਲੋ ਗਰਮੀਆਂ 'ਚ ਪਲੇਅਰ ਨੂੰ ਔਖਾ ਹੋ ਜਾਂਦਾ, ਪਰ ਮਾਝਾ ਬਚਾ ਲੈਂਦਾ, ਠੀਕ ਨਹੀਂ ਭਾਈ, ਖਰਚਾ ਪਾਣੀ ਤੁਰਿਆ ਜਾਂਦਾ ਥੋੜ੍ਹਾ ਮੋਟਾ।
ਅੱਛਾ ਅੱਛਾ।
ਪਰ ਉਹ ਪੈਸੇ ਭਾਈ ਇੱਦਾਂ ਆਈ ਚਲਾਈ ਹੁੰਦੀ ਆ, ਕਿ ਚਲੋ ਹਫ਼ਤੇ ਬਾਅਦ ਮੈਚ ਆ ਗਿਆ, ਦੋ ਦਿਨਾਂ ਬਾਅਦ ਆ ਗਿਆ, ਆ ਗਏ, ਆਪਣੀ ਖੁਰਾਕ ਲੈਣ ਦੀ, ਆਪਣਾ ਘਰ ਦਾ ਦੇਖ ਲਿਆ, ਆਈ ਚਲਾਈ ਬੈਸਟ ਹੋਈ ਜਾਂਦੀ ਭਾਈ।
ਹਾਂ ਹਾਂ ਹਾਂ। ਫੈਮਿਲੀ 'ਚ ਫਿਰ ਕਿਹੋ ਜਿਹਾ ਮਾਹੌਲ ਸੀ ਜਦੋਂ ਸਟਾਰਟਿੰਗ ਕੀਤੀ ਆ? ਕਦੀ ਨੇਪਾਲ ਗਏ ਹੋ?
ਨਹੀਂ, ਮੈਂ ਨਹੀਂ ਗਿਆ ਭਾਜੀ, ਚਲੋ ਜਾਵਾਂਗੇ ਜ਼ਰੂਰ, ਜਦੋਂ ਰੱਬ ਨੇ ਚਾਹਿਆ, ਕੋਲ ਵਧੀਆ ਮਨੀ ਹੋਈ ਤੇ ਜ਼ਰੂਰ ਘੁੰਮਣ ਜਾਵਾਂਗੇ।
ਅੱਛਾ। ਹਾਂ ਹਾਂ, ਠੀਕ ਆ।
ਸੋਚਿਆ ਭਾਈ, ਮਨ 'ਚ ਇਹ ਹੈ
ਲੋਕ ਯਾਦ ਕਰਦੇ ਆ ਨੇਪਾਲ ਤੋਂ?
ਬਹੁਤ ਭਾਈ, ਮਤਲਬ ਮੈਨੂੰ ਮੈਸੇਜ ਮੂਸੇਜ ਆਉਂਦੇ ਰਹਿੰਦੇ ਆ, ਆਪਾਂ ਹੀ ਅਪਲਾਈ ਕਰਦੇ ਸਾਰਿਆਂ ਦੇ ਲਗਭਗ, ਮੈਂ ਰਿਪਲਾਈ ਕਰਦਾ ਹੀ ਹੁੰਦਾ ਭਾਈ, ਵੀ ਕਿਸੇ ਨੂੰ ਇਹ ਨਾ ਲੱਗੇ ਹੰਕਾਰ ਆ ਗਿਆ।
ਹਾਂ ਹਾਂ
ਮੈਂ ਸੋਚਦਾ ਨਾ ਵੀ ਮੇਰੇ 'ਚ ਹੰਕਾਰ ਕਦੇ ਆਵੇ ਨਾ, ਪਰ ਮੈਂ ਕਦੇ ਦੇਖਿਆ ਭਾਜੀ ਮੱਲੋ ਮੱਲੀ ਇਹ ਚੀਜ਼ ਪਤਾ ਨਹੀਂ ਆਈ ਜਾਂਦੀ ਬੰਦੇ ਦੇ ਵਿੱਚ, ਮੈਨੂੰ ਪਤਾ ਨਹੀਂ ਲੱਗਦਾ।
ਹਾਂ।
ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਵੀ ਮੇਰੇ 'ਚ ਨਾ ਆਵੇ। ਹੁਣ ਇਹ ਨਹੀਂ, ਲੋਕ ਨਹੀਂ ਕਹਿੰਦੇ, ਪਤਾ ਨਹੀਂ ਮੈਨੂੰ ਤਾਂ ਇੱਦਾਂ ਲੱਗ, ਮੈਂ ਕਿਹਾ ਮੇਰੇ 'ਚ ਕਾਹਦਾ ਹੰਕਾਰ ਆ, ਮੈਂ ਸਾਰਿਆਂ ਨੂੰ ਹੱਸ ਮਿਲ ਕੇ।
ਲੋਕ ਕਹਿੰਦੇ ਆ ਕਿ ਚੀਜ਼ਾਂ? ਹਾਂ ਹਾਂ
ਹੁਣ ਬਈ ਲੱਗਣ ਵਾਲੇ ਕਈ ਕਹਿੰਦੇ ਹੋਣਗੇ, ਇਹ ਨਹੀਂ ਪਤਾ ਨਾ ਭਾਈ, ਆਪਾਂ ਸਾਰਿਆਂ ਨਾਲ ਹੱਸ ਖੇਡ ਕੇ ਬੁਲਾਈਦਾ, ਜਿੰਨਾ ਨੀਵੇਂ ਹੋਵੇ ਉਨਾ ਹੀ ਆਪਾਂ ਨੀਵੇਂ, ਇਹਦਾ ਕੋਈ ਚੱਕਰ ਨਹੀਂ, ਕੋਈ ਜਿਹੜਾ ਕੋਈ ਬਾਹਲਾ ਬੜਾ ਕੋਈ ਚੱਕਰ ਨਹੀਂ ਵੀ ਆਪਾਂ ਕੀ ਲੈਣ ਗਏ ਤੋਂ।
ਹਾਂ, ਬਿਲਕੁਲ। ਅੱਛਾ, ਠੀਕ ਆ। ਫਿਰ ਮਿਹਨਤ ਕਬੱਡੀ ਦੀ ਇਹੀ ਗਰਾਊਂਡ 'ਚ ਲੱਗਦੀ ਜਾਂ ਕਿਤੇ ਹੋਰ ਜਾਂਦੇ ਹੋ?
ਇੱਥੇ ਭਾਈ ਸਵੇਰ ਨੂੰ ਮਾਰਨਿੰਗ ਮੈਂ ਇੱਥੇ ਕਰਦਾ ਹੁੰਦਾ ਭਾਈ, ਤੇ ਸ਼ਾਮ ਨੂੰ ਆਪਾਂ ਚੱਕਦੇ ਸਰਾਜ ਭਾਈ।
ਠੀਕ ਆ। ਪਿੰਡ ਦਾ ਕਿੰਨਾ ਕੁ ਸਹਿਯੋਗ ਆ?
ਪਿੰਡ ਦਾ ਭਾਈ ਹੈਗਾ ਸੰਜੋਗ, ਕਿਰਪਾ ਬਾਬੇ ਦੀ, ਮਤਲਬ ਚਲੋ ਜੋ ਵੀ ਮੈਂ ਉਹਨਾਂ ਨੂੰ ਕਹਿੰਦਾ ਸਭ ਕਰ ਦਿੰਦੇ, ਬੈਸਟ ਆ।
ਅੱਛਾ, ਜੇ ਤੁਹਾਡੀ ਇਹ ਵੀਡੀਓ ਦਿਲਜੀਤ ਦੋਸਾਂਝ ਭਾਜੀ ਦੇਖ ਲੈਣ, ਕੀ ਮੈਸੇਜ ਆ ਉਹਨਾਂ ਵਾਸਤੇ?
ਹਾਂਜੀ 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 ਇਹੀ ਆ ਭਾਈ, ਚਲੋ ਬੈਸਟ ਆ, ਤੁਸੀਂ ਬਹੁਤ ਨਾਂ ਰੋਸ਼ਨ ਕੀਤਾ, ਚਲੋ ਉਦੋਂ ਬਾਅਦ ਮੈਂ ਕਰ ਰਿਹਾ ਜਿੰਨਾ ਵੀ ਹੋ ਸਕੇ, ਠੀਕ ਨਹੀਂ, ਸਪੋਰਟ ਕਰੋ, ਮੈਂ ਤਾਂ ਇਹੀ ਕਹਿੰਦਾ ਵੱਧ ਤੋਂ ਵੱਧ ਭਾਈ ਜਿੰਨਾ ਹੋ ਸਕਦਾ।
ਹੂੰ <laughs> ਹਾਂ। ਦਿਲਜੀਤ ਭਾਜੀ, ਤੁਸੀਂ ਜੇ ਮੇਰੀ ਵੀਡੀਓ ਦੇਖ ਲਓ, ਅਟੈਚ ਜ਼ਰੂਰ ਕਰਾਂਗੇ। ਇਸ ਪਰਿਵਾਰ ਦਾ, ਇਸ ਖਿਡਾਰੀ ਦਾ ਸੋਚਣਾ ਜ਼ਰੂਰ ਆ, ਅਸੀਂ ਹੋਰ ਨਹੀਂ ਕੁਝ ਕਹਿੰਦੇ। ਸ਼ਾਇਦ ਤੁਹਾਡਾ ਇੱਕ ਲਾਈਕ ਇਹਦੀ ਕਬੱਡੀ ਦੀ ਕਿਸੇ ਵੀ ਪੋਸਟ ਨੂੰ ਚਮਕਾ ਸਕਦਾ ਆ, ਕਿਉਂਕਿ ਤੁਹਾਡੇ ਪਿੰਡ ਦਾ ਸਟਾਰਾ ਆ, ਜੱਟਾਂ ਦਾ ਪੁੱਤ ਵਾ, ਮਿਹਨਤ ਕਰਦਾ ਆ। ਤਾਂ ਕਰਕੇ ਕਹਿ ਰਹੇ ਆ ਕਿ ਜੇ ਤੁਸੀਂ ਇਹਦੀ ਇੱਕ ਪੋਸਟ ਨੂੰ ਲਾਈਕ ਕਰ ਦੋਗੇ, ਦੁਨੀਆ ਸਾਹਮਣੇ ਲੈ ਆਉਂਗੇ, ਸ਼ਾਇਦ ਵੱਡੇ ਵੱਡੇ ਸਪਾਂਸਰ ਵੀ ਤੁਹਾਨੂੰ ਆ ਕੇ ਮਿਲਣਗੇ।
ਹਾਂਜੀ ਪਰ ਹਾਂਜੀ
ਬਾਹਰ ਜਾਣ ਦਾ ਮੌਕਾ ਮਿਲਿਆ ਕਿ ਨਹੀਂ ਮਿਲਿਆ ਅਜੇ ਤੱਕ?
ਨਹੀਂ, ਮੈਨੂੰ ਭਾਜੀ ਮੌਕਾ ਮਤਲਬ ਹਜੇ ਮਲੇਸ਼ੀਆ ਦਾ ਮਿਲਿਆ ਭਾਜੀ, ਹਜੇ ਨਿਊਜ਼ੀਲੈਂਡ ਦੀ ਗੱਲ ਚੱਲਦੀ ਪਈ ਹੈ ਭਾਈ।
ਅੱਛਾ, ਚੱਲਦੀ ਪਈ ਆ।
ਹਾਂਜੀ ਹਾਂਜੀ ਚੱਲਦੀ ਪਈ ਹੈ ਹੁਣ ਭਾਈ, ਪਤਾ ਕਿਉਂ, ਹੁਣ ਕੁਛ ਪਤਾ ਨਹੀਂ ਪੇਪਰ ਚੰਗੀ ਤਰ੍ਹਾਂ ਲੱਗਣਗੇ ਕਿ ਨਹੀਂ ਲੱਗਣਗੇ, ਕੋਈ ਪੈਸਿਆਂ ਦੇ ਚੱਕਰ ਹੀ ਪੈਂਦਾ ਨਾ ਭਾਜੀ, ਮਨੀ ਦਾ ਹੋ ਜਾਂਦਾ ਨਾ, ਬੈਂਕ ਦੇ ਵਿੱਚ ਪੈਸੇ ਵੀ ਚਾਹੀਦੇ ਹੁੰਦੇ ਬੰਦੇ ਦੇ, ਉਸ ਹਿਸਾਬ ਨਾਲ ਮਤਲਬ ਚੱਕਰ ਚੁੱਕਰ ਜਿਹਾ ਪੈ ਜਾਂਦਾ।
ਹੂੰ ਹਾਂ, ਠੀਕ ਆ।
ਇਹ ਚੱਲਣ ਡਈ ਹੈ ਗੱਲ ਭਾਈ, ਦੇਖੋ ਬਾਕੀ ਰੱਬ ਦੇ ਹੱਥ ਹੈ।
ਗੱਗੀ ਭਾਜੀ ਉਹਨਾਂ ਨਾਲ ਕਿਵੇਂ ਕਿਵੇਂ ਪਿਆਰ ਪਿਆ ਸੀਗਾ?
ਗੱਗੀ ਭਾਈ ਨਾਲ ਮੇਰਾ ਸ਼ੁਰੂ ਤੋਂ ਭਾਈ ਹੁਣ ਇੱਥੇ ਮਤਲਬ ਜਦੋਂ ਵਰਲਡ ਕੱਪ ਭਾਈ ਨੇ ਖੇਡਿਆ, ਬਹੁਤ ਵਾਹਵਾ ਤਕੜੇ ਹੁੰਦੇ ਸੀ।
ਹਾਂ
ਮੈਂ ਤਾਂ ਚਲੋ ਭਾਈ ਮੈਨੂੰ ਨਹੀਂ ਉਸ ਟਾਈਮ ਜਾਣਦੇ ਹੁੰਦੇ ਸੀ, ਚਲੋ ਅਸੀਂ ਤਾਂ ਛੋਟੇ ਹੁੰਦੇ ਤੋਂ ਭਾਈ ਨੂੰ ਜਾਣਦੇ ਹਾਂ।
ਹਾਂ।
ਭਾਜੀ ਇੱਥੇ ਮਿਹਨਤ ਕਰਨ ਆਏ ਸੀ, ਮਤਲਬ ਭਾਈ ਨਾ ਇੱਦਾਂ ਇੱਕ ਪਿੰਡ ਛੱਡ ਕੇ, ਦੋ ਪਿੰਡ ਛੱਡ ਕੇ ਤਾਂ ਮਿਹਨਤ ਕਰ ਦਿੰਦੇ ਸੀ, ਤੇ ਇੱਥੇ ਕਰਨ ਆਏ ਸੀ, ਮੈਂ ਵੀ ਨਾਲ ਲੱਗਾ ਸੀ।
ਅੱਛਾ, ਹੂੰ ਹਾਂ,
ਉੱਦਾਂ ਮੈਂ ਤਾਂ ਚਾਅ ਜਿਹਾ ਉਹ ਚੜਿਆ, ਭਾਈ ਨਾਲ ਮਿਹਨਤ ਕੀਤੀ, ਭਾਈ ਨਾਲ ਮਿਹਨਤ ਕੀਤੀ। ਫਿਰ ਚਲੋ ਟਾਈਮ ਭਾਈ ਆ ਨਹੀਂ ਜਾਂਦਾ ਹੁੰਦਾ, ਟਾਈਮ ਦੀ ਟਾਈਮ ਦੀ ਗੱਲ ਹੁੰਦੀ ਟਾਈਮ।
ਬਿਲਕੁਲ।
ਚਲੋ ਫਿਰ ਇੱਦਾਂ ਮਿੱਠੂ ਉਸਤਾਦ ਹੋਣਾ ਦਾ ਮੈਂ ਜਾਣ ਲੱਗ ਪਿਆ। ਮਿੱਠੂ ਉਸਤਾਦ ਭਰਾਵਾਂ ਵਰਗਾ ਪਿਆਰ ਆ ਗੱਗੀ ਭਾਈ ਹੋਣਾ ਦਾ ਨਾ।
ਹੂੰ
ਫਿਰ ਭਾਈ ਹੁਣਾਂ ਨਾਲ ਘੁਲ ਮਿਲ ਕੇ ਇੱਦਾਂ ਇੱਦਾਂ ਫਿਰ ਭਾਈ ਨੇ ਮਿਲਾ ਦਿੱਤਾ, ਫਿਰ ਭਰਾਵਾਂ ਵਰਗਾ ਹੀ ਪਿਆਰ ਹੋ ਗਿਆ ਹੁਣ ਭਾਈ ਇੱਦਾਂ।
ਫਿਰ ਸੁਨੀਲ ਦਾ ਫੇਵਰੇਟ ਕੌਣ ਆ?
ਫੇਵਰਟ ਭਾਈ ਮੇਰਾ ਸੰਦੀਪ ਦੋਦਾ, ਜੀਵਨ ਮਾਨਕੂ ਗਿੱਲਾਂ ਵਾਲਾ ਭਾਈ।
ਹਾਂ, ਉਹਨਾਂ ਨੂੰ ਮਿਲੇ ਹੋ?
ਹਮ ਮਿਲਿਆ ਭਾਈ, ਉਦੋਂ ਮੈਂ ਗੰਜ ਕਢਾਈ ਸੀ ਤਾਂ ਪੂਰੀ ਭਾਈ, ਸਕੂਲ ਤੋਂ ਇੱਥੋਂ ਬੰਕ ਮਾਰ ਗਿਆ ਸੀ ਭਾਈ, ਇਹ ਨਾਲ ਦੇ ਪਿੰਡ ਸਾਡੇ ਮੈਚ ਸੀ।
ਅੱਛਾ।
ਤੇ ਫੋਟੋ ਮੈਂ ਦੇਖ ਲਿਓ ਭਾਈ ਉੱਥੋਂ ਕੱਢ ਕੇ ਫੇਸਬੁੱਕ ਤੇ, ਗੰਜ ਮੈਂ ਪੂਰੀ ਕਢਾਈ ਏਦਾਂ ਭਾਈ।
ਹਾਂ ਹਾਂ।
ਏਦਾਂ ਅੱਗੇ ਹੁੰਦਾ ਨੀ ਕਬੱਡੀ ਵਾਲੇ ਵੀ ਕੋਈ ਏਦਾਂ ਨਹੀਂ ਬਾਲ ਨਹੀਂ ਰੱਖਣੇ, ਗੰਜੇ ਰੱਖੋ, ਮੈਂ ਗੰਜੇ ਰੱਖ ਦਿੰਦਾ ਸੀ ਭਾਈ।
ਹੂੰ ਹੂੰ
ਉਹਨੂੰ ਕੋਈ ਕਹਿ ਦੇਵੇ ਨਾ ਏਦਾਂ ਕਬੱਡੀ ਪਲੇਅਰ ਏਦਾਂ ਏਦਾਂ ਰਹਿੰਦੇ ਆ, ਮੈਂ ਉੱਦਾਂ ਹੀ ਰਹਿੰਦਾ ਸੀ ਉਸ ਟਾਈਮ ਭਾਈ।
ਅੱਛਾ।
ਗੰਜ ਕਢਾ ਕੇ ਰੱਖਣੀ ਐਨ, ਬਸ ਗੰਜੇ ਮੇਰੇ ਹੁੰਦੀ ਸੀ ਭਾਈ ਚੌਵੀ ਘੰਟੇ।
ਹੂੰ ਅੱਛਾ।
ਹਾਂਜੀ, ਤੇ ਉਸ ਟਾਈਮ ਮਿਲਿਆ, ਇੰਨੀ ਖੁਸ਼ੀ ਹੋਈ ਨਾ ਭਾਜੀ, ਤਾਂ ਮੇਰਾ ਮਨ ਖੁਸ਼ ਹੋ ਗਿਆ। ਇੱਥੋਂ ਮੈਂ ਬੰਕ ਮਾਰ ਗਿਆ ਸੀ ਨਾਲ ਆਪਣਾ ਮਿੱਤਰ ਲੈ ਕੇ, ਫੋਨ ਵਾਲਾ।
ਹੂੰ ਅੱਛਾ।
ਮੈਂ ਕਿਹਾ ਆਇਆ ਭਰਾ, ਮਿਹਨਤ ਹੀ ਆ, ਮਿਹਨਤ ਤਾਲਾ ਕਰਕੇ ਲੈ ਗਿਆ ਉਹਨੂੰ ਮੈਂ।
ਹਾਂ। ਕਬੱਡੀ ਨੇ ਜ਼ਿੰਦਗੀ ਬਦਲੀ ਆ?
ਨਹੀਂ ਬਦਲਦੀ ਭਾਜੀ, ਸਭ ਕੁਝ ਮਿਲੇ ਕਬੱਡੀ ਚੋਂ ਭਾਜੀ।
ਹਾਂ। ਅੱਛਾ।
ਜੇ ਕਹਦੀ ਮੈਂ ਕਮਾ ਕੇ ਕੋ ਕਰ ਲਿਆ ਕਬੱਡੀ ਚੋਂ ਭਾਜੀ, ਨਹੀਂ ਤਾਂ ਮੋਟਰਸਾਈਕਲ ਲੈਣਾ ਬਹੁਤ ਬੜੀ ਗੱਲ ਹੋ ਜਾਂਦੀ ਭਾਜੀ।
ਅੱਛਾ।
ਮੋਟਰਸਾਈਕਲ, ਇਹ ਸਾਈਕਲ ਤੋਂ ਲੈ ਕੇ ਭਾਜੀ ਮੋਟਰਸਾਈਕਲ ਦਾ ਸਫ਼ਰ ਮੇਰਾ ਕਬੱਡੀ ਤੋਂ ਹੀ ਹੋਇਆ ਭਾਜੀ।
ਹੂੰ ਇਹ ਬੈਸਟ ਵੀ ਰਹੇ ਹੋ?
ਬੈਸਟ ਭਾਜੀ ਮੈਂ ਇੱਦਾਂ ਇਹ ਛੋਟੇ ਮੋਟੇ ਮਤਲਬ ਪੈਸਿਆਂ ਤੇ ਕੱਪ ਦੇ ਉੱਤੇ ਇੱਦਾਂ ਬੈਸਟ ਰਿਹਾ।
ਠੀਕ ਆ। ਹਾਂ।
ਤੋ ਚਲੋ ਬਾਕੀ ਕਿਸਮਤ ਸੀ ਭਾਜੀ, ਕਿਉਂ ਮੇਰੇ ਨਾਲ ਦੇ ਜਾਫੀ ਉਸ ਟਾਈਮ ਜੱਫਾ ਨਹੀਂ ਪਾਉਂਦੇ ਸੀ, ਠੀਕ ਨਹੀਂ।
ਹੂੰ
ਹੁਣ ਚਲੋ ਮੌਕਾ ਜਦੋਂ ਗੱਗੀ ਹੁਣੀ ਤਕੜੇ ਹੋ ਗਿਆ ਨਾ ਭਾਜੀ, ਹੁਣ ਜੇ ਮੈਂ ਦੋ ਜੱਫੇ ਖਾ ਵੀ ਜਾਵਾਂ, ਮੈਨੂੰ ਪਤਾ ਉਹਨਾਂ ਨੇ ਪੂਰੇ ਕਰ ਦੇਣੇ ਆ, ਫੇਰ ਬੰਦਾ ਭਾਈ ਬੈਸਟ ਨਿਕਲਦਾ।
ਹੂੰ ਹੂੰ ਹੂੰ
ਹੁਣ ਮੈਂ ਇੱਧਰੋਂ ਦੋ ਦੋ ਕਬੱਡੀਆਂ ਪਾਈ ਜਾਣ ਡਿਆ, ਉੱਧਰ ਮੈਨੂੰ ਜੱਫਾ ਵੀ ਲੱਗਣ ਡਿਆ, ਇੱਧਰ ਮੇਰੇ ਪਲੇਅਰ ਜੱਫੇ ਲਾਉਣ ਨਹੀਂ ਦੇ, ਉਹ ਬਹੁਤ ਭਾਈ ਮੈਟਰ ਕਰਦਾ।
ਹੂੰ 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 ਹੂੰ
ਜਿੰਨਾ ਤੁਸੀਂ ਤਕੜਿਆਂ ਨਾਲ ਖੇਡੋਗੇ ਉਨਾ ਤੁਸੀਂ ਬੈਸਟ ਨਿਕਲੋਗੇ। ਨਹੀਂ ਤਾਂ ਭਾਈ ਹੁਣ ਮੈਂ ਸਮਝ ਲਓ ਭਾਈ ਦਸ ਕਬੱਡੀਆਂ ਪਾਉਂਦਾ ਪਿਆ, ਦਸ ਤੋਂ ਮੈਨੂੰ ਦੋ ਜੱਫੇ ਲੱਗਦੇ ਪਏ ਆ, ਮੈਂ ਦੋ ਦੋ ਵੀ ਪਾਉਂਦਾ ਪਿਆ ਭਾਈ।
ਹਾਂ ਹਾਂ।
ਜੇ ਮੇਰੇ ਮੇਰੇ ਜਿਹੜੇ ਜਾਫੇ ਨੇ ਜੱਫਾ ਹੀ ਨਹੀਂ ਲਾਇਆ ਭਾਈ ਮੂਹਰਲੇ ਬੰਦੇ ਨੂੰ, ਫਿਰ ਮੈਂ ਬੈਸਟ ਕਿੱਦਾਂ ਰਹਿ ਜਾਊਂਗਾ ਭਾਈ?
ਹੂੰ
ਮੇਰੇ ਇੱਦਾਂ ਬਹੁਤ ਬੈਸਟ ਮਰਿਆ ਭਾਜੀ, ਤੇ ਮੈਂ ਵਾਹਵਾ ਆਪਣੇ ਮਨੋਂ ਜ਼ੋਰ ਮਾਰ ਦਿੰਦਾ ਅੱਜ ਬੈਸਟ ਨਿਕਲਣਾ।
ਅੱਛਾ।
ਮੇਰੇ ਦੂਏ ਦਿਨ ਭਾਈ ਉੱਠ ਨਹੀਂ ਹੁੰਦਾ, ਮੈਂ ਇੰਨਾ ਜ਼ੋਰ ਮਾਰਦਾ ਹੁੰਦਾ, ਮਤਲਬ ਸਰੀਰ ਉਸ ਹਿਸਾਬ ਦਾ ਨਾ ਭਾਈ ਛੋਟਾ, ਮੈਂ ਇੰਨਾ ਜ਼ੋਰ ਮਾਰ ਦਿੰਦਾ ਵੀ ਦੋ ਦੋ ਸ਼ੁਰੂ ਤੋਂ ਪਾਉਣ ਲੱਗ ਪੈਂਦਾ ਭਾਜੀ ਮੈਂ।
ਹੂੰ ਅੱਛਾ।
ਹੁਣ ਚਲੋ ਪਤਾ ਨਹੀਂ ਮਨੇ ਉੱਦਾਂ ਦਾ ਹੋ ਜਾਂਦਾ ਭਾਈ, ਮੂਹਰਲੇ ਜੱਫੀ ਨਹੀਂ ਜੱਫੇ ਲਾਉਂਦੇ।
ਹਾਂ।
ਨਾਲੇ ਰੇਡਰ ਵੀ ਉਹਨਾਂ ਮੇਰੇ ਨਾਲ ਦੇ ਹੁੰਦੇ ਆ, ਬਾਹਲੇ ਬੜੇ ਨਹੀਂ ਹੁੰਦੇ ਭਾਈ, ਬਹੁਤ ਨਾ ਬਹਾਨ ਮੇਲ ਨਹੀਂ ਰੇਡਰ ਸੇਮ ਹੁੰਦੇ ਆ।
ਅੱਛਾ। ਹਾਂ।
ਤੇ ਇਸ ਕਰਕੇ ਮੇਰਾ ਇੱਦਾਂ ਬੈਸਟ ਬਹੁਤ ਮਰਿਆ ਭਾਈ। ਹੁਣ ਮਤਲਬ ਗੱਗੀ ਹੁਣਾਂ ਨਾਲ ਖੇਡਿਆ ਭਾਈ ਤੇ ਮੈਂ ਬੈਸਟ ਨਿਕਲਿਆ।
ਅੱਛਾ, ਕੋਈ ਛੋਟੇ ਕੱਦ ਦਾ ਫਾਇਦਾ ਵੀ ਬਹੁਤ ਆ।
ਫਾਇਦਾ ਵੀ ਬਹੁਤ ਆ ਭਾਈ, ਨੁਕਸਾਨ ਵੀ ਬਹੁਤ ਆ, ਪਰ ਮੈਂ ਨੁਕਸਾਨ ਤਾਂ ਦਿਮਾਗ 'ਚ ਲੈ ਕੇ ਨਹੀਂ ਆਉਂਦਾ, ਫਾਇਦੇ ਫਾਇਦੇ ਲੈ ਕੇ ਆਉਣਾ।
ਹਾਂ ਹਾਂ।
ਹੁਣ ਹੁਣ ਮੈਂ ਭਾਈ ਰੁੜ ਕੇ ਬੈਸਟ ਨਿਕਲਿਆ ਸੀ, ਤੇ ਉਸ ਟਾਈਮ ਇਹਨਾਂ ਗੱਗੀ ਸੀ, ਦੀਪਾ ਸੀ, ਮਿੱਠੂ ਭਾਈ ਹੁਣੀ ਸੀ, ਤੇ ਕਿਉਂ ਚੈਨ ਸੈੱਟ ਬਹੁਤ ਤਕੜਾ ਸੀ ਭਾਈ ਸਾਡਾ ਹਨਾ।
ਅੱਛਾ। ਹੂੰ ਹੂੰ
ਜੇ ਮੈਂ ਇੱਕ ਜੱਫਾ ਖਾ ਵੀ ਲੈਂਦਾ, ਉਹ ਪੂਰਾ ਕਰ ਦਿੰਦੇ ਸੀ ਭਾਜੀ, ਪਰ ਉੱਥੇ ਮੈਨੂੰ ਕੋਈ ਜੱਫਾ ਨਹੀਂ ਸੀ ਭਾਜੀ।
ਅੱਛਾ। ਅੱਛਾ।
ਉੱਥੇ ਮੈਂ ਨੌਨ ਸਟਾਪ ਕਬੱਡੀਆਂ ਪਾਈਆਂ, ਪੰਜ ਪੰਜ ਛੇ ਹਜ਼ਾਰ ਦੀਆਂ ਕਬੱਡੀਆਂ ਪਾਈਆਂ ਸੀ ਭਾਈ ਉੱਥੇ ਮੈਂ।
ਅੱਛਾ।
ਹਾਂਜੀ,
ਫਿਰ ਉਹ ਜਿਹੜੇ ਸਕੂਲ ਦੇ ਟੀਚਰਾਂ ਨੇ ਪੜ੍ਹਾਇਆ, ਉਹ ਯਾਦ ਤਾਂ ਕਰਦੇ ਹੋਣਗੇ ਕਿ ਸੁਨੀਲ ਯਾਰ ਸਟਾਰ।
ਨਹੀਂ ਭਾਈ, ਹਾਂ, ਸਕੂਲ ਦੇ ਸਾਰੇ ਮਾਸਟਰ ਯਾਦ ਕਰਦੇ ਆ।
ਹਾਂ,
ਕਈ ਮਾਸਟਰ ਕਹਿੰਦੇ ਤੇਰਾ ਕੁਛ ਨਹੀਂ ਬਣਨਾ, ਏਦਾਂ ਵੀ ਕਈਆਂ ਨੇ ਕਿਹਾ ਭਾਜੀ।
ਕਈਆਂ ਨੇ ਕਿਹਾ ਨਾ।
ਐ ਨਾ ਮੈਨੂੰ ਨਾ ਇੱਕ ਚਲੋ ਮੈਡਮ ਹੁੰਦੀ ਸੀ, ਹੁਣ ਨਾਂ ਤਾਂ ਮੈਂ ਨਹੀਂ ਲੈਣਾ ਉਹਨੇ ਭਾਈ, ਹੈ ਨਾ, ਦਸਵੀਂ ਦੇ ਪੇਪਰ ਐਵੇਂ ਕਹਾਂ ਮੈਨੂੰ ਭਾਈ ਲਿਖਣਾ ਪੜ੍ਹਨਾ ਬਹੁਤ ਘੱਟ ਆਉਂਦਾ ਪਿਆ।
ਅੱਛਾ।
ਦਸਵੀਂ ਦੇ ਪੇਪਰ ਭਾਜੀ ਮੈਡਮ ਕਹਿੰਦੀ ਤੈਂ ਪਾਸ ਨਹੀਂ ਹੋਣਾ।
ਹਾਂ
ਮੈਂ ਕਿਹਾ ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਠੀਕ ਨਹੀਂ। ਉਹ ਜਦੋਂ ਮੈਡਮ ਵੀ ਹਟ ਗਈ ਆ, ਚਲੋ ਮੈਂ ਵੀ ਠੀਕ ਨਹੀਂ।
ਹਾਂ ਹੂੰ
ਏਦਾਂ ਹੀ ਮੈਂ ਕਿਹਾ ਮੈਡਮ ਜੀ ਇੱਕ ਗੱਲ ਆ, ਕੁੱਟਿਆ ਭਾਜੀ ਨਾ ਨਾ ਉਹਨੇ ਰੂਹ ਨਾ ਕੁੱਟਿਆ ਭਾਈ, ਹੱਥਾਂ ਦੇ ਸੋਟੀਆਂ।
ਹੂੰ
ਚਲੋ ਉਸ ਟਾਈਮ ਨਹੀਂ ਪਤਾ ਹੁੰਦਾ ਸੀ, ਠੀਕ ਨਹੀਂ, ਬਹੁਤ ਕੁੱਟ ਖਾਧੀ ਭਾਈ। ਮੈਂ ਕਿਹਾ ਮੈਡਮ ਜੀ ਵੀ ਇੱਦਾਂ ਮੈਂ ਡੱਬਾ ਇੱਦਾਂ ਲੈ ਕੇ ਆਉਣਾ ਜਿਵੇਂ ਪਾਸ ਹੋ ਗਿਆ।
ਹਾਂ ਹਾਂ
ਮੈਂ ਭਾਜੀ ਇੱਦਾਂ ਹੀ ਡੱਬਾ ਲੈ ਕੇ ਆਈ, ਪਾਸ ਹੋਇਆ। ਇੱਦਾਂ ਮੈਡਮ ਕਈ ਨਾ ਇੱਕ ਮੈਡਮ ਨੇ ਸਾਥ ਬਹੁਤ ਦਿੰਦੇ ਹੁੰਦੇ ਸੀ ਟੀਚਰ ਨੇ। ਕਈ ਨਾ ਲੱਗਦੇ ਹੁੰਦੇ ਨਾ ਵੀ ਦੇਖ ਕੇ ਵੀ ਪੜ੍ਹਦਾ ਨਹੀਂ ਇੱਦਾਂ ਨਹੀਂ। ਕਈ ਜਿਵੇਂ ਮਾਸਟਰਾਂ ਨੇ ਬਹੁਤ ਸਾਥ ਦਿੱਤਾ ਭਾਈ। ਹੁਣ ਸਾਡੇ ਇੱਥੇ ਤਜਿੰਦਰ ਸਰ ਸੀ, ਉਹਨਾਂ ਦੀ ਡੈਥ ਹੋ ਗਈ ਭਾਈ ਕੈਂਸਰ, ਉਹਨਾਂ ਨੇ ਬਹੁਤ ਸਾਥ ਦਿੱਤਾ।
ਹਾਂ
ਚੱਲ ਵੀ ਕੋਈ ਗੱਲ ਨਹੀਂ ਸੁਨੀਲ ਸਿਆਂ, ਕੋਈ ਚੱਕਰ ਨੀ, ਤੂੰ ਖੇਡ, ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ ਤੇਰੀ ਫੀਸ ਫੂਸ ਦਾ।
ਠੀਕ ਆ।
ਉਹਨਾਂ ਨੇ ਫੀਸ ਫੂਸ ਬਹੁਤ ਮਾਫ ਕਰਾਈ। ਪਰ ਚੱਕਰ ਮੈਂ ਲੱਗਾ ਭਾਈ ਖੇਡਣ, ਇਸ ਤੌਰ ਤੇ ਮੇਰੀ ਫੀਸ ਮਾਫ ਹੋ ਗਈ। ਉਹ ਇੱਦਾਂ ਦਾ ਚਾਅ ਪਿਆ, ਮੁੜ ਕੇ ਭਾਈ ਲੱਥਾ ਹੀ ਨਹੀਂ, ਫੀਸ ਹੀ ਫੀਸਾਂ ਹੀ ਮਾਫ ਕਰ।
ਭਲਵਾਨੀ ਕਰਦੇ ਰਹੇ ਹੋ?
ਭਲਵਾਨੀ ਭਾਈ ਇੱਦਾਂ ਮੈਂ ਪਹਿਲਾਂ ਕੀਤੀ ਆ।
ਮੈਂ ਤਾਂ ਗੱਲ ਕੀਤੀ ਕਿਉਂਕਿ ਕੰਨ ਤੁਹਾਡੇ ਭਲਵਾਨੀ ਵਾਲੇ ਆ।
ਨਹੀਂ, ਕੰਨ ਮੇਰੇ ਟੁੱਟੇ ਭਾਈ ਕਬੱਡੀ 'ਚ ਹੀ ਆ।
ਅੱਛਾ, ਇਹ ਟੁੱਟ ਚੁੱਕੇ ਆ।
ਉਹ ਕੱਦ ਛੋਟਾ ਨਾ, ਇਹ ਟੁੱਟ ਚੁੱਕੇ ਆ ਭਾਈ ਇਹਦਾ ਬਹੁਤ।
ਆਹ ਦੇਖ ਲਓ ਦੋਸਤੋ, ਇਹ ਕਬੱਡੀ ਸੌਖੀ ਖੇਡਣੀ ਨਹੀਂ ਹੈਗੀ। ਇਹ ਕੰਨ ਬਿਲਕੁਲ ਟੁੱਟ ਚੁੱਕੇ ਆ। ਇਹ ਭਾਈ ਕੋਈ ਤਕਲੀਫ?
ਨਹੀਂ, ਤਕਲੀਫ ਨਹੀਂ ਹੋ ਰਹੀ ਭਾਈ ਹੁਣ।
ਅੱਛਾ, ਇਹ ਮਤਲਬ ਥੱਪੜ ਖਾ ਖਾ ਜ਼ਿਆਦੇ।
ਪਹਿਲਾਂ ਮਤਲਬ ਥੱਪੜ ਨਾ, ਹਾਂਜੀ ਭਾਈ, ਮਤਲਬ ਹੁਣ ਸੀਜ਼ਨ ਚੱਲਦਾ ਸੀ ਨਾ, ਦੇਖਿਓ ਭਾਈ ਮੈਂ ਰੁਮਾਲ ਬੰਨ੍ਹ ਕੇ ਖੇਡਦਾ, ਕਿਉਂ ਉਦੋਂ ਮੈਂ ਬਹੁਤ ਦੁਖਦੇ, ਪਾਣੀ ਭਰ ਜਾਂਦਾ, ਖੂਨ ਭਰ ਜਾਂਦਾ, ਬਲੱਡ ਭਰ ਜਾਂਦਾ ਭਾਈ, ਕਢਾਉਣਾ ਪੈਂਦਾ।
ਹਾਂ, ਅੱਛਾ ਅੱਛਾ
ਤੇ ਜਦੋਂ ਸੀਜ਼ਨ ਆਫ ਹੋਇਆ, ਹੁਣ ਸਹੀ ਹੋਇਆ ਭਾਈ। ਥੱਪੜ ਵੱਜਦੇ ਫਿਰ ਇੱਥੇ ਆ ਜਾਂਦਾ ਸੀ, ਮੈਨੂੰ ਰੁਮਾਲ ਬੰਨ੍ਹ ਕੇ ਖੇਡਣਾ ਪੈਂਦਾ ਸੀ ਭਾਈ।
ਅੱਛਾ
ਇੰਨੀ ਮਤਲਬ ਪੇਨ ਪੇਨ ਬਹੁਤ ਜ਼ਿਆਦਾ ਹੁੰਦੀ ਸੀ ਉਸ ਟਾਈਮ ਭਾਈ।
ਅੱਛਾ, ਉਹ ਥੱਪੜ ਵੱਜ ਵੱਜ ਕੇ ਟੁੱਟ ਚੁੱਕੇ ਵਿੱਚੋਂ।
ਹਾਂਜੀ ਭਾਈ, ਕਿਉਂ ਸਿਆਲ 'ਚ ਮੈਂ ਜ਼ਿਆਦਾ ਹੁੰਦੇ। ਆਹ ਉਂਗਲਾਂ ਵੀ ਹੁਣ ਸਹੀ ਹੋਈਆਂ, ਨਹੀਂ ਤਾਂ ਭਾਈ ਆਹ ਉਂਗਲਾਂ ਸਾਰੀਆਂ ਦੇਖੋ, ਮੇਰੀ ਫੋਟੋ ਵੀਡੀਓ ਵੀ ਦੇਖ ਲਓ, ਆਹ ਸਾਰੀਆਂ ਬੰਨ੍ਹ ਕੇ ਖੇਡਦਾ ਹੁੰਦਾ ਭਾਈ ਮੈਂ, ਕਿਉਂ ਠੁੱਕ ਬਾਰ ਬਾਰ ਠੁਕੀ ਜਾਣੀਆਂ ਠੁਕੀ ਜਾਣੀਆਂ ਭਾਜੀ, ਬਹੁਤ ਦਰਦ ਹੁੰਦਾ ਜੀ। ਆਹ ਦੇਖੋ ਕਟਾਕੇ ਇੱਦਾਂ ਵੱਜਦੇ ਭਾਈ।
ਕਬੱਡੀ ਖੇਲਣੀ ਸੌਖੀ ਨਹੀਂ ਹੈਗੀ ਦੋਸਤੋ, ਸਰੀਰ ਦਾ ਅੰਗ ਅੰਗ ਦੁਖਣ ਲੱਗ ਪੈਂਦਾ ਕਹਿੰਦੇ।
ਹਾਂਜੀ।
ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਮੈਸੇਜ ਜ਼ਰੂਰ ਆ। ਖੁਸ਼ੀ ਭਾਜੀ ਹੋ ਗਏ, ਪਾਲਾ ਭਾਜੀ ਹੋ ਗਏ, ਜਿਹਨਾਂ ਨੇ ਉਸਤਾਦ ਮੰਨਦੇ ਆ, ਉਹਨਾਂ ਨੂੰ ਇਹੀ ਬੇਨਤੀ ਆ ਕਿ ਜੇ ਕੋਈ ਬੱਚਾ ਮਿਹਨਤ ਕਰ ਰਿਹਾ ਤੇ ਇਹ ਵੀਡੀਓ ਟੈਗ ਜ਼ਰੂਰ ਕਰਾਂਗੇ ਉਹਨਾਂ ਨੂੰ। ਹੋ ਸਕਦਾ ਹੋਇਆ ਸਾਡੀ ਵੀਡੀਓ ਨਹੀਂ, ਇਹ ਸੁਨੀਲ ਠਾਕੁਰ ਆ ਤੁਹਾਡੀ ਆਈਡੀ ਦਾ ਨਾਂ, ਸੌਰੀ ਸੁਨੀਲ ਦੋਸਾਂਝ, ਉੱਤੇ ਜਾ ਕੇ ਬਾਈ ਦੀ ਲਾਈਕ ਪੋਸਟ ਜ਼ਰੂਰ ਕਰਿਓ, ਹੋ ਸਕਦਾ ਸ਼ੇਅਰ ਵੀ ਕਰ ਦਿਓ।
ਨਹੀਂ, ਸੁਨੀਲ ਦੋਸਾਂਝ ਦੋ ਹਜ਼ਾਰ ਵੀਹ ਭਾਈ।
ਕੀ ਪਤਾ ਇਸ ਬੱਚੇ ਦੀ ਜ਼ਿੰਦਗੀ ਬਣ ਸਕੇ, ਬਾਹਰ ਘੁੰਮ ਸਕੇ ਤੇ ਆਪਣੇ ਦੁਸਾਂਝ ਕਲਾਂ ਦਾ ਨਾਂ ਰੌਸ਼ਨ ਕਰ ਸਕੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।